ਤੇ ਇੱਥੇ ਅ, ਕੁਰਾਲੀ ਬੱਸ ਸਟੈਂਡ ਤੇ ਵਿਦਿਆਰਥੀਆਂ ਅਤੇ ਬੱਸ ਦੇ ਡਰਾਈਵਰ ਜਿਹੜੇ ਆ ਆਮਣੇ ਸਾਹਮਣੇ ਹੋ ਚੁੱਕੇ ਨੇ ਤੇ ਕਿਤੇ ਨਾ ਕਿਤੇ ਹੁਣ ਬੱਸਾਂ ਵਾਲਿਆਂ ਨੇ ਵੀ ਪੂਰੀ ਤਰ੍ਹਾਂ ਅ, ਜਾਮ ਲਗਾ ਦਿੱਤਾ ਹੈ ਤੇ ਉਹਨਾਂ ਦਾ ਕਹਿਣਾ ਕਿ ਅਸੀਂ ਅ, ਵੱਧ ਸਵਾਰੀਆਂ ਬਿਠਾਈਏ ਕਿੱਥੇ। ਫਿਲਹਾਲ ਜੋ ਬੱਸ ਦੇ ਵਿੱਚ ਸਵਾਰੀਆਂ ਉਹ ਕਾਫੀ ਜ਼ਿਆਦਾ ਭਰੀਆਂ ਹੋਈਆਂ ਤੇ ਜਦੋਂ ਦੀ ਪੰਜਾਬ ਸਰਕਾਰ ਨੇ ਆਧਾਰ ਕਾਰਡ ਦੀ ਸਕੀਮ ਲਾਗੂ ਕੀਤੀ ਹੋਈ ਹੈ, ਉਦੋਂ ਤੋਂ ਅਕਸਰ ਕਿਤੇ ਨਾ ਕਿਤੇ ਇਹ ਮੁੱਦਾ ਅ, ਜੋ ਗਰਮਾਇਆ ਰਹਿੰਦਾ ਹੈ ਤੇ ਹੁਣ ਬੱਸਾਂ ਵਾਲਿਆਂ ਨੇ ਵੀ ਜਾਮ ਲਗਾ ਦਿੱਤਾ ਹੈ ਕਿ ਅਸੀਂ ਬਵੰਜਾ ਤੋਂ ਵੱਧ ਸਵਾਰੀਆਂ ਨਹੀਂ ਬਿਠਾਵਾਂਗੇ। ਤੇ ਕੁਝ ਬੱਸ ਡਰਾਈਵਰ ਵੀ ਜਿਹੜੇ ਹੈ ਉਹ ਅ, ਕੁਝ ਹਾਲਾਤਾਂ ਵਿੱਚ ਨਜ਼ਰ ਆ ਰਹੇ ਨੇ, ਜੋ ਕਿ ਲੋਕਾਂ ਦੇ ਨਾਲ ਉਲਝ ਰਹੇ ਨੇ ਅਤੇ ਪੱਤਰਕਾਰਾਂ ਦੇ ਨਾਲ ਤੱਕ ਵੀ ਉਲਝ ਰਹੇ ਨੇ। ਫਿਲਹਾਲ ਜੋ ਅ, ਉਲਝਿਆ ਸੀ ਉਹ ਅ, ਬੱਸ ਦਾ ਡਰਾਈਵਰ ਉਹ ਫਰਾਰ ਅ, ਹੋ ਚੁੱਕਿਆ ਹੈ
ਉਹਦਾ ਕੈਮਰਾ ਖੋਲਿਆ ਤੁਹਾਡੇ।
ਅਤੇ ਜ਼ਰੂਰ ਉਹਦੇ ਨਾਲ ਗੱਲਬਾਤ ਵੀ ਅ, ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਰ ਕੌਣ ਸੀ। ਫਿਲਹਾਲ ਕਾਫੀ ਲੰਬਾ ਅ, ਜਾਮ ਲੱਗ ਚੁੱਕਿਆ ਹੈ ਅਤੇ ਅ, ਕਾਫੀ ਲੰਬਾ ਜਾਮ ਲੱਗ ਚੁੱਕਿਆ ਹੈ ਤੇ ਰੋਡਵੇਜ਼ ਦੇ ਬੱਸ ਦੇ ਡਰਾਈਵਰ ਨੇ ਅ, ਉਹਨੇ ਵੀ ਕਿਸ ਦਾ ਕੈਮਰਾ ਖੋਹਣ ਦੀ ਕੋਸ਼ਿਸ਼ ਕੀਤੀ ਸੀ, ਉਹਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਜਿਹਨਾਂ ਨਾਲ ਪ੍ਰੋਬਲਮ ਹੋਈ ਉਹਨੇ ਖੜਾਈ ਨਹੀਂ ਹੈ।
ਇਹਨਾਂ ਲਵਾਈ ਆ ਗੱਡੀ ਟੇਢੀ ਕਰਕੇ।
ਹਾਂ,
ਤੇ ਹੁਣ ਇਸ ਆ ਬੱਸ ਦੇ ਡਰਾਈਵਰ ਨੇ
ਬੱਸ ਦਾ ਜਵਾਬ ਦੇ, ਤੂੰ ਟੇਢੀ ਕਾਹਤੇ ਲਵਾਈ ਆ?
ਸਾਰੀ ਲਵਾਈ, ਸਾਡੀਆਂ ਲਵਾਈਆਂ ਨੇ, ਸਾਡੀਆਂ ਸਾਰੀਆਂ ਲਵਾਈਆਂ ਨੇ।
ਮੈਂ ਤੈਂ ਲਵਾਈ ਹੈ ਨਾ।
ਪਹਿਲਾਂ ਲੰਘਿਆ ਨਹੀਂ ਹੈ, ਪਹਿਲਾਂ ਲੰਘਿਆ ਨਹੀਂ ਹੈ, ਪਹਿਲਾਂ ਲੰਘਿਆ ਨਹੀਂ। ਤੈਂ ਕਢਾਈ ਲਵਾਈ ਆ ਜਿਹੜੀ ਕਰਕੇ ਉਹ।
ਪਹਿਲਾਂ ਸਾਡੀਆਂ ਸਾਰੀਆਂ ਲਵਾਈਆਂ ਨੇ।
ਬਾਈ, ਇਹਦੀ ਕੋਈ ਗੱਲ ਨਹੀਂ ਹੁਣ ਜੇ ਬਾਈ ਜੀ,
ਉਹ ਬਾਈ ਗੱਲ ਗੱਲ ਹੈ।
ਹੁਣ ਕਹਿ ਰਹੇ ਆ ਜੇ ਜਿਹਨੇ ਜਾਣਾ ਉਹਨੂੰ ਵੀ ਦੇਖੋ।
ਤੁਸੀਂ ਰੋਕਣੀ, ਇਹਨਾਂ ਦਾ ਵੀ ਰਾਈਟ ਹੈ, ਠੀਕ ਨਹੀਂ ਬਾਈ?
ਹਾਂ ਹਾਂ, ਜੇ ਮੂਰਲੀਆਂ ਕੇਰੀਆਂ ਤਾਂ ਤਾਂ ਸਾਰੀਆਂ
ਉਹ ਬਾਈ ਜੀ,
ਉਹ ਪਹਿਲਾਂ ਲੰਘ ਰਹੀ ਹੈ ਦੀਆਂ।
ਲੱਗੀਆਂ।
ਕਿਸੇ ਦਾ ਪੇਪਰ ਆ, ਕਿਸੇ ਨੇ ਤਰੀਕ ਤੇ ਜਾਣਾ, ਕਿਸੇ ਨੇ ਕਿਤੇ ਜਾਣਾ, ਤੂੰ ਉਹਦੀ ਗੱਲ ਕਰੀ ਜਾਂਦਾ।
ਉਹ ਲੰਘ ਰਹੀ ਤੇ ਟਾਇਰ ਲਵਾਈ ਆ ਗੱਬੇ। ਤੁਸੀਂ ਨਾ ਬਾਈ ਪੱਤਰਕਾਰਾਂ ਵਾਲੀ ਗੱਲ ਕਰੋ, ਤੁਸੀਂ ਹੱਥੋਂ ਪਾਈ ਨੂੰ ਨਾ ਜਾਓ।
ਇਹ ਗੁੰਡਾਗਰਦੀ ਕਰ ਰਹੇ,
ਉਹ ਬਾਈ
ਉਹ
ਇਹ
ਹੋਇਆ ਇਹ।
ਗੁੰਡਾਗਰਦੀ ਕਰ ਰਹੇ,
ਆਪਣੀ ਜਾਇਜ਼ ਗੱਲ ਪਰ ਵੀ ਖੜੋ।
ਹੈਲੋ ਬਾਈ,
ਗੱਲ ਨਹੀਂ, ਆਪਣੀ ਜਾਇਜ਼ ਗੱਲ ਪਰ ਵੀ ਖੜੋ। ਤੈਂ ਕਿਤੇ ਤਰੀਕ ਤੇ ਜਾਣਾ ਹੋਵੇ, ਤੇਰੇ ਕਿਹੜਾ ਪੇਪਰ ਹੋਵੇ, ਤੂੰ ਕਿੱਥੇ ਹੈਗਾ?
ਵੀਰ, ਮੈਂ ਸਮਝ ਰਿਹਾ ਫੌਜੀ ਸਾਹਿਬ, ਮੇਰੀ ਗੱਲ ਸੁਣ ਲੈ। ਮੈਂ ਸਮਝ ਰਿਹਾ ਜਿੱਦਾਂ ਰਾਈਟ ਤੁਹਾਡਾ, ਉਦਾਂ ਇਹਨਾਂ ਦਾ ਵੀ ਯਾਰ।
ਹੁਣ ਨੱਠ ਰਿਹਾ ਇਹਨੇ ਬੱਸ ਲਵਾਈ ਤੇ।
ਹੁਣ ਕੀ ਕਰੇ, ਠੀਕ ਨਹੀਂ?
ਤੁਸੀਂ ਕੌਣ ਹੈ? ਕੌਣ ਹੈ ਤੁਸੀਂ? ਤੁਸੀਂ ਕੌਣ ਹੈ?
ਉਹ ਰਾਈਟ ਦਾ ਕੁਐਸਚਨ ਹੈ, ਸਰਕਾਰ ਨੂੰ
ਮੈਂ ਮੰਨਦਾ, ਮੈਂ ਹੈਗਾ, ਮੈਂ ਇੱਕ
ਕੌਣ ਹੈ ਫਿਰ?
ਪੁੱਛੋ, ਕਹੋ ਤੁਸੀਂ ਹੁਣ।
ਮੈਂ ਨਾਰਮਲ ਬੰਦਾ ਤੁਹਾਡੇ ਵਰਗੇ ਹੀ।
ਨਹੀਂ, ਪਰ ਤੂੰ ਦੀ ਸਪੋਰਟ ਕਰ ਰਿਹਾ ਨਾ ਬੰਦਾ ਕਰਾਲੀ ਕੰਮ ਲਵਾ ਰਿਹਾ ਜਿਹੜਾ ਬੰਦਾ ਲੋਕਾਂ ਨੂੰ ਗਾਲਾਂ ਕੱਢ ਰਿਹਾ
ਮੈਂ ਮੈਂ ਯਾਰ ਦੂਰੋਂ ਖੜਾ ਦੇਖਦਾ ਹਨਾ। ਤੁਸੀਂ ਜਦ ਆਪਣਾ ਰਾਈਟ ਆ, ਅਸੀਂ ਰੋਕ ਸਕਦੇ ਬਸ, ਇਹਨਾਂ ਦਾ ਵੀ ਰਾਈਟ ਆ ਯਾਰ ਫਿਰ, ਠੀਕ ਹੈ
ਭਾਜੀ ਭਾਜੀ ਗਾਲਾਂ ਕੱਢ ਰਿਹਾ ਸੀਗਾ ਡਰਾਈਵਰ, ਤੁਸੀਂ ਆਪਾਂ ਸਪੋਰਟ ਕਾਹਦੇ ਕਰ ਰਹੇ ਆ?
ਨਹੀਂ ਨਹੀਂ, ਜੇ ਇਹਨਾਂ ਦੇ ਚਾਰ ਬੰਦੇ ਸਟਾਫ ਦੇ ਖੜੇ ਹੋ
ਆਪਾਂ ਉਹਨੂੰ ਰੋਕੋ।
ਯਾਰ। ਸਪੋਰਟ ਦੀ ਕੋਈ ਗੱਲ ਨਹੀਂ, ਮੇਰਾ ਕਿਹੜੇ ਕੋਈ ਰਿਸ਼ਤੇਦਾਰ ਆ ਯਾਰ।
ਚਾਰ ਬੰਦੇ ਸਟਾਫ ਦੇ ਖੜੇ ਹੋ ਗਏ, ਇਹ ਮਿੰਟ 'ਚ ਖੜਾ ਲੈਂਦੇ ਆ।
ਮੈਂ ਤਾਂ ਉਦਾਂ ਗੱਲ ਕਰਦਾ ਵੀ ਪੱਤਰਕਾਰਾਂ ਵਾਲੀ ਗੱਲ ਪਿਆਰ ਨਾਲ ਹੋਏ ਕਰਦੀ ਆ ਨਾ, ਤੁਸੀਂ ਤਾਂ ਆਏ ਯਾਰ ਭੱਜ ਭੱਜ ਕੇ।
ਨਹੀਂ ਨਹੀਂ, ਉਹ ਪਿਆਰ
ਉਹਨੇ ਜਾਮ ਲਵਾਇਆ ਸਾਰੀਆਂ ਬੱਸਾਂ ਦਾ।
ਤੁਹਾਡੇ ਬੱਚੇ ਖ- ਉਹਨੇ ਜਾਮ ਲਵਾ ਦਿੱਤਾ।
ਮੈਂ ਮੰਨਦਾ ਹੁਣ ਆਪਾਂ ਕੁੜੀਆਂ ਨੇ ਰੋਕੀ, ਕੁੜੀਆਂ ਕੁੜੀਆਂ ਨੇ ਬੱਸ ਤਾਂ ਕੁੜੀਆਂ ਨੇ ਬੱਸ ਯਾਰ, ਇਹ ਕੋਈ ਗੱਲ ਨਹੀਂ ਹੁੰਦੀ।
ਕਿਸੇ ਨੇ ਕਿਤੇ ਜਾਣਾ, ਕਿਸੇ ਨੇ ਕਿਤੇ ਜਾਣਾ, ਯਾਰ ਇਹ ਕੋਈ ਗੱਲ ਬਣਦੀ ਆ? ਕਿਸੇ ਦਾ ਪੇਪਰ ਹੈ, ਕਿਸੇ ਨੇ ਤਰੀਕ ਤੇ ਜਾਣਾ। ਡੇਢ ਘੰਟਾ ਹੋ ਗਿਆ ਉਹਨੇ ਜਾਮ ਲਾਏ ਨੂੰ, ਡੇਢ ਘੰਟਾ ਹੋ ਗਿਆ। ਤੁਸੀਂ ਹੁਣ ਆ ਕੇ ਕਹਿ ਰਹੇ ਮੈਨੂੰ ਡ- ਡੇਢ ਘੰਟਾ ਹੋ ਗਿਆ ਮੈਨੂੰ ਦੇਖਦੇ ਨੂੰ।
ਆਪਾਂ ਪਿਆਰ ਨਾਲ, ਮੈਂ ਇੱਥੇ ਹੀ ਖੜਾ ਯਾਰ, ਮੈਂ ਪਰ ਪਿਆਰ ਨਾਲ ਗੱਲ ਹੁੰਦੀ ਹੈ, ਪਿਆਰ ਨਾਲ।
ਫਿਰ ਤੁਸੀਂ ਹੁਣ ਆਉਂਗਾ ਪੰਦਰਾਂ ਮਿੰਟ ਚ, ਅੱਠ ਵਜੇ ਦਾ ਜਾਮ ਲੱਗਿਆ ਹੋਇਆ।
ਰੇ ਕੇ ਲਾ ਕੇ ਤੇਰੇ
ਜਦ ਇਹਨਾਂ ਇਹਨਾਂ ਦੀ ਇੱਥੇ ਇੱਕ ਸਕੈਮ ਹੋਇਆ, ਬੱਸ ਦੇ ਵਿੱਚ ਬੈਠ ਕੇ ਦਾਰੂ ਪੀਤੀ ਬੰਦਿਆਂ ਨੇ, ਡਰਾਈਵਰਾਂ ਨੇ ਯਾਰ ਕਨੈਕਟਰਾਂ ਨੇ। ਮੈਂ ਫੋਨ ਕਰਿਆ, ਫੋਨ ਕਰਿਆ ਤਿੰਨ ਬੰਦਿਆਂ ਦੇ ਰੀਜਨਲ ਦਫ਼ਤਰ ਨੂੰ ਮੈਂ ਫੋਨ ਕਰਿਆ, ਅੱਗੇ ਉਹ ਫਲਾਣੇ ਨੂੰ ਕਰ ਦੋ ਜੀ, ਫਲਾਣਾ ਜੀਐਮ ਕਰੂਗਾ ਜੀ, ਫਲਾਣਾ ਜੀਐਮ ਕਰੂਗਾ ਜੀ। ਬੱਸ ਖਰਾਬ ਨਹੀਂ ਸੀ, ਇੱਥੇ ਬੈਠ ਕੇ ਰੋਪੜ ਡਿਪੂ ਦੀ ਬੱਸ ਨੇ ਦਾਰੂ ਪੀਤੀ ਹੈ ਡਰਾਈਵਰ ਨੇ ਔਰ ਕਨੈਕਟਰ ਨੇ।
ਭਾਈ ਸਰੇਆਮ ਆਈ
ਜਿਹੜੇ ਰਿਪੇਅਰ ਕਰਨ ਆਏ ਆ, ਉਹਨਾਂ ਨੇ ਵੀ ਦਾਰੂ ਪੀਤੀ ਹੈ ਬੈਠ ਕੇ। ਕਰਿਆ ਕੁਝ ਨਹੀਂ, ਆਪਣਾ ਬ- ਦਾਰੂ ਪੀਤੀ, ਚਲੇ ਗਏ। ਦੱਸੋ।
ਤੇ ਤਾਂ ਖਰਾਬ ਆ ਬਸ।
ਹਾਂ, ਬੱਸ ਖਰਾਬ ਹੈ, ਬ੍ਰੇਕ ਡਾਊਨ ਕਰ ਲਏ ਜੀ। ਕੋਈ ਗੱਲ ਬਣਦੀ ਹੈ ਕਿਸੇ ਨੂੰ ਹੈਰਾਨ ਕਰਨਾ?
ਵੀਰ ਜੀ, ਤੁ- ਤੁਸੀਂ ਤਾਂ ਬੱਸ ਸਟੈਂਡ ਤੇ ਰਹਿੰਦੇ ਹੋ, ਕਿੰਨੀ ਕੁ ਔਖਾ ਹੈ ਬ- ਵਿਦਿਆਰਥੀਆਂ ਨੂੰ?
ਕਿਸੇ ਤਰੀਕ ਤੇ ਜਾਣਾ, ਕਿਸੇ ਔਖਾ ਸਵੇਰੇ ਸੱਤ ਵਜੇ ਤੋਂ ਸ਼ੁਰੂ ਹੋ ਜਾਂਦਾ ਜੀ, ਸਾਢੇ ਦਸ ਵਜੇ ਤੱਕ ਅੰਦਰ ਦੇ ਲੋਕ। ਉਰੇ ਟੀਚਰਾਂ, ਗੱਲ ਸਕੂਲ ਹੈ ਸਾਹਮਣੇ, ਟੀਚਰਾਂ ਉਰੇ ਧੁੱਪ 'ਚ ਖੜੀਆਂ ਹੁੰਦੀਆਂ। ਇਹਨਾਂ ਦਾ ਮਤਲਬ ਨਹੀਂ ਹੈਗਾ ਉਹ ਭਜਾ ਕੇ ਲੈ ਜੂਗਾ ਵੀ ਟੀਚਰਾਂ ਖੜੀਆਂ, ਉਹ ਬਲਕਿ ਕਹਿੰਦੀਆਂ ਵੀ ਅਸੀਂ ਕੰਪਲੇਂਟ ਕੰਪਲੇਂਟ ਕਰ ਲਓ ਜਿੱਥੇ ਕਰਨੀ ਆ। ਕੋਈ ਗੱਲ ਬਣਦੀ ਹੈ? ਇਹ ਸਰਕਾਰ ਨੂੰ ਵੀ ਚਾਹੀਦਾ, ਇਹਨਾਂ ਨੂੰ ਵੀ ਚਾਹੀਦਾ। ਆਪਣੇ ਦਸ ਬੰਦੇ ਖੜੇ ਹੋਵੇ, ਫਿਰ ਜਿੱਥੇ ਮਰਜ਼ੀ ਬ੍ਰੇਕ ਮਰਵਾ ਲਓ, ਜਦੇ ਆਪਣਾ ਬੈਗ ਜਿਹਾ ਦਿਖਾ ਕੇ ਜਦੇ ਬ- ਮਤਲਬ ਚੜਾ ਲੈਂਦੇ ਆ। ਇਹ ਕੋਈ ਗੱਲ ਬਣਦੀ ਹੈ ਕਦੇ? ਜਾਇਜ਼ ਜਾਇਜ਼ ਗੱਲ ਜਾਇਜ਼ ਹੁੰਦੀ ਹੈ।
ਅ ਤਾਂ ਕਿਤੇ ਨਾ ਕਿਤੇ ਅ, ਦੁਕਾਨਦਾਰ ਵੀ ਵਿਦਿਆਰਥੀਆਂ ਦੀ ਸਪੋਰਟ 'ਚ ਆ ਰਹੇ ਨੇ। ਉਹ ਵੀ ਕਹਿ ਰਹੇ ਨੇ ਕਿ ਬੱਸਾਂ ਨੂੰ ਇੱਥੇ ਰੁਕਣਾ ਚਾਹੀਦਾ ਹੈ ਤੇ ਆਖਰ ਅ, ਬੱਸ ਚਾਲਕ ਵੀ ਕਿਤੇ ਨਾ ਕਿਤੇ ਕਹਿ ਰਹੇ ਨੇ ਕਿ ਭਾਈ ਉਹ ਉਹਨਾਂ ਦੀ ਬਵੰਜਾ ਸੀਟਰ ਬੱਸਾਂ ਹੁੰਦੀਆਂ ਤੇ ਉਹ ਵੱਧ ਸਵਾਰੀਆਂ ਕਿਉਂ ਚੜ੍ਹਾਉਣ। ਇਹ ਮਾਮਲਾ ਕਾਫੀ ਭਖਿਆ ਹੋਇਆ ਹੈ ਤੇ ਪੁਲਿਸ ਨੇ ਵੀ ਇੱਥੇ ਪੁੱਜੀ ਹੋਈ ਹੈ ਤੇ ਪੁਲਿਸ ਨੇ ਫਿਲਹਾਲ ਜਾਮ ਖੁਲਵਾ ਦਿੱਤਾ ਹੈ ਅਤੇ ਹੁਣ ਬਣੇਗਾ ਕੀ ਕੱਲ੍ਹ ਨੂੰ, ਇਹ ਵੀ ਦੇਖਣਾ ਹੋਵੇਗਾ ਕਿ ਕੱਲ ਫੇਰ ਬੱਸਾਂ ਆਉਣਗੀਆਂ, ਕੱਲ ਫੇਰ ਸਵਾਰੀਆਂ ਇੱਥੋਂ ਜਾਣਗੀਆਂ ਤੇ ਕੀ ਕੱਲ ਫੇਰ ਪ੍ਰੋਟੈਸਟ ਹੋਵੇਗਾ ਜਾਂ ਫਿਰ ਬੱਸਾਂ ਵਾਲੇ ਬੱਸ ਰੋਕਣਗੇ। ਤੁਸੀਂ ਵੀ ਕਮੈਂਟ ਕਰਕੇ ਆਪਣੇ ਵਿਚਾਰ ਸਾਂਝੇ ਕਰਿਓ ਕਿ ਆਖਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ।